ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ ਜੱਜ ਸਾਹਿਬ ਨੇ ਅੱਜ ਅਕਿਊਜ਼ ਦਾ ਜੁਡੀਸ਼ੀਅਲ ਰਿਮਾਂਡ ਲਈ ਭੇਜ ਦਿੱਤਾ ਹੈਗਾ ਬਾਕੀ ਤਫਤੀਸ਼ ਜਾਰੀ ਹੈ ਜੀ ਜੋ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਹੈ ਹਾਂਜੀ ਅੱਜ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ ਜੀ ਨਹੀਂ ਜੁਡੀਸ਼ੀਅਲ ਹੀ ਹੁੰਦਾ ਜੀ ਅੱਗੇ ਤੋਂ ਚੋਚੋ ਦਿੰਦਾ ਚੱਲਦਾ ਰਹਿੰਦਾ ਹੈਗਾ ਪ੍ਰੋਸੀਜਰ ਤਾਂ ਹੁਣ ਜੁਡੀਸ਼ੀਅਲ ਰਿਮਾਂਡ ਭੇਜਤਾ ਹੈਗਾ ਬਾਕੀ ਸਾਡੀ ਇਨਵੈਸਟੀਗੇਸ਼ਨ ਅਜੇ ਵੀ ਚੱਲ ਰਹੀ ਹੈ ਦੋ ਤੋ ਆਪਣਾ ਪ੍ਰਾਇਲ ਕੋ ਬੜੇ ਹੋਈ ਹੈ ਅੱਜ 8 ਹੋ ਗਈ 8 ਦਿਨਾਂ ਦੇ 7 ਦਿਨਾਂ ਦੇ ਵਿੱਚ ਕੋਈ ਚੀਜ਼ ਤੇ ਸਾਹਮਣੇ ਨਹੀਂ ਆਏਗੀ ਦੇਖੋ ਉਹ ਸਬਜੈਕਟ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਜੋ ਆਇਆ ਸੀ ਉਹਨੂੰ ਫਿਲਹਾਲ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ ਜੀ ਉਦੋਂ ਇਹਦਾ ਚਲਾਨ ਜਿਹੜਾ ਹੈਗਾ ਪੇਸ਼ ਅਦਾਲਤ ਕਰ ਦਿੱਤਾ ਜਾਊਗਾ ਜੀ ਤੇ ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਬਲੀਕਲੀ ਅਸੀਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦੇ ਪਾਰਟਨਰ ਪਾਰਟਨਰ ਮਿਲਿਆ ਸਾਰੇ ਦਾ ਨਹੀਂ ਹਜੇ ਇੱਕ ਅਕਿਊਜ਼ਡ ਹੋਰ ਹੈ ਜੀ ਉਹਦੇ ਰੈਸਟ ਪੈਂਡਿੰਗ ਹੈ ਸਰ ਅਕਾਊਂਟ ਕਿ ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ ਦੇਖੋ ਵੱਖ-ਵੱਖ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਪਰ ਜੋ ਵੀ ਇਨਵੈਸਟੀਗੇਸ਼ਨ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਡੰਗਾਈ ਨਾ ਦੀ ਪੜਤਾਲ ਕਰ ਰਹੇ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਕਿ ਜਿਹੜੇ ਚਰਚਾ ਚੱਲੀ ਹੈ ਹਰਿਆਣਾ ਤੇ ਜਿਹੜੇ ਲਿੰਕ ਨੂੰ ਲੈ ਕੇ ਹੈਗਾ ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਨਾ ਜੀ ਚਰਚਾਵਾਂ ਬਹੁਤ ਚੱਲ ਰਹੀਆਂ ਹੈਗੀਆਂ ਬਟ ਜੋ ਇਨਵੈਸਟੀਗੇਸ਼ਨ ਦਾ ਆਈਆਂ ਚੀਜ਼ਾਂ ਸੀ ਉਹਨੂੰ ਪਬਲਿਕਲੀ ਫਿਲਹਾਲ ਨਹੀਂ ਡਿਸਕਲੋਸ ਕਰ ਸਕਦੇ ਇਨਵੈਸਟੀਗੇਸ਼ਨ ਜਦੋਂ ਕੰਪਲੀਟ ਹੋ ਜੂਗੀ ਅਸੀਂ ਉਹਦੀ ਫਾਈਨਲ ਰਿਪੋਰਟ ਬਣਾ ਯੋਗ ਹੋਊਗਾ ਕਿ ਵੀ ਹਾਂ ਹੁਣ ਤੱਕ ਇਹਦੇ ਵਿੱਚ ਆ ਚੀਜ਼ ਸਾਹਮਣੇ ਆਈ ਹੈ ਦੇਖੋ ਕਈ ਚੀਜ਼ਾਂ ਕੀ ਹੁੰਦੀਆਂ ਹੈਗੀਆਂ ਕਿ ਸਾਹਮਣੇ ਆਉਂਦੀਆਂ ਬਟ ਉਹ ਅੱਗੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਇੰਪੈਕਟ ਕਰ ਸਕਦੀਆਂ ਨੇ ਤੇ ਇਸ ਕਰਕੇ ਅਸੀਂ ਬਹੁਤ ਹੋ ਰਹੀ ਹੈ ਇਸ ਕੇਸ 'ਚ ਪੁਲਿਸ ਨੂੰ ਹੁਣ ਤੱਕ ਦੋ ਤਿੰਨ ਵਾਰੀ ਪੁਲਿਸ ਰਿਮਾਂਡ ਮਿਲਿਆ ਕੁਝ ਵੀ ਨਹੀਂ ਪੁਲਿਸ ਨੂੰ ਹੁਣ ਤੱਕ ਮਿਲਿਆ ਤਿੰਨ ਵਾਰੀ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਨੂੰ ਕੁਝ ਨਹੀਂ ਮਿਲਿਆ ਮੈਂ ਇਹ ਕਹਿ ਰਿਹਾ ਹਾਂ ਵੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਦਾ ਫਿਊਚਰ ਇਨਵੈਸਟੀਗੇਸ਼ਨ ਤੇ ਇੰਪੈਕਟ ਆ ਸਕਦਾ ਹੈ ਇਸ ਕਰਕੇ ਅਸੀਂ ਫਿਲਹਾਲ ਡਿਸਕਲੋਜ਼ ਨਹੀਂ ਇਹ ਦੇਖੋ ਮੀਡੀਆ ਦੇ ਆਪਣੇ ਤੁਸੀਂ ਜੀ ਕਹਿ ਸਕਦੇ ਹੋ ਨਹੀਂ ਕਹਿ ਸਕਦੇ ਤੁਸੀਂ ਦੇਖਣਾ ਜੀ ਮੇਰਾ ਇਹ ਹੈ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ ਵੀ ਕੰਟੀਨਿਊਸ ਚੱਲ ਰਹੀ ਹੈ ਹਜੇ ਇੱਕ ਅਕਿਊਜ਼ ਦੀ ਅਰੈਸਟ ਪੈਂਡਿੰਗ ਹੈ ਜੀ ਜਦੋਂ ਅਕਿਊਜ਼ ਅਰੈਸਟ ਹੋ ਜਾਊਗਾ ਅਸੀਂ ਚਲਾਨ ਪੇਸ਼ ਅਦਾਲਤ ਕਰਦਾਂਗੇ ਹੋਰ ਵੀ ਤੁਹਾਡੇ ਨਾਲ ਜਿਹੜਾ ਹੈਗਾ ਜਾਂਚ ਕਰ ਰਹੀ ਹੈ ਇਸ ਮਾਮਲੇ ਦੀ ਨਹੀਂ ਇਹ ਦੇਖੋ ਇਸ ਨਹੀਂ ਇਸ ਵਕਤ ਥਾਣਾ ਕਨਾਲ ਦੀ ਫੋਰਸ ਵੱਲੋਂ ਪੁਲਿਸ ਵੱਲੋਂ ਹੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਆਪਣੀ ਤਰਫੋਂ ਵੀ ਸਿਟ ਕੀਤੀ ਹੋਈ ਹੈ ਜਾਂਚ ਵੀ ਨਹੀਂ ਹਜੇ ਥਾਣਾ ਵੱਲੋਂ ਹੀ ਇਨਵੈਸਟੀਗੇਸ਼ਨ ਚੱਲ ਜਾਈ ਹੈ ਜੀ ਸਰ ਸਿੰਘ ਗਈ ਹੈ ਵਿਜ਼ਿਟ ਕੀਤਾ ਮੈਂ ਫਿਰ ਉਹੀ ਦੱਸੀ ਜਾਂਦਾ ਨਾ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੋ ਟੀਮ ਗਈ ਹੈ ਨਹੀਂ ਮੈਂ ਇੱਥੇ ਪਬਲੀਕਲੀ ਡਿਸਕਲੋਸ ਕਰਦਾ ਮਨ ਲਓ ਟੀਮ ਗਈ ਹੈ ਉਹਦਾ ਇੰਪੈਕਟ ਹੁੰਦਾ ਜੀ ਇਨਵੈਸਟੀਗੇਸ਼ਨ ਤੇ ਇਨਵੈਸਟੀਗੇਸ਼ਨ ਦਾ ਵਿਸ਼ਾ ਅਸੀਂ ਨਹੀਂ ਡਿਸਕਲੋਸ ਕਰ ਸਕਦੇ